ਕੀ ਪੰਜਾਬ ਦੇ ਲੋਕ ਉਹਨਾਂ ਨੇਤਾਵਾਂ ਨੂੰ ਆਪਣਾ ਹੁਕਮਰਾਨ ਮੰਨ ਸਕਦੇ ਹਨ, ਬਲਦੀ ਹੋਈ ਚਿਤਾ ਨੂੰ ਵੇਖ ਕੇ ਜਿਨ੍ਹਾਂ ਦੀਆਂ ਅੱਖਾਂ ਚਮਕ ਉੱਠਦੀਆਂ ਨੇ? ਕੀ ਪੰਜਾਬ ਦੇ ਲੋਕ ਸੱਤਾ ਉਹਨਾਂ ਲੋਕਾਂ ਨੂੰ ਸੌਂਪ ਸਕਦੇ ਹਨ ਜੋ ਲਾਸ਼ਾਂ ਵੇਖਦੇ ਹੀ ਸਾਜ਼ਿਸ਼ਾਂ ਘੜਨ ਲੱਗਦੇ ਹਨ? ਕੀ ਪੰਜਾਬ ਦੇ ਲੋਕ ਇਹੋ ਜਿਹੇ ਲੋਕਾਂ ਦੇ ਪੱਖ ਵਿੱਚ ਖੜੇ ਹੋ ਸਕਦੇ ਹਨ ਜੋ ਕਫਨ ਦੀ ਕੀਮਤ ਲਗਾਉਣ ਲੱਗਦੇ ਹਨ? ਕੀ ਇਹ ਉਹੀ ਪੰਜਾਬ ਹੈ ਜਿੱਥੇ ਪਿੰਡ ਵਿੱਚ ਇੱਕ ਵੀ ਮੌਤ ਹੋ ਜਾਵੇ ਤੇ ਪੂਰਾ ਪਿੰਡ ਦੁਖੀ ਹੁੰਦਾ ਹੈ? ਤੇ ਫਿਰ ਪੰਜਾਬ ਵਿੱਚ ਇਹ ਕਿਹੋ ਜਿਹੇ ਲੋਕ ਆ ਗਏ ਨੇ ਜੋ ਮੌਤ ਦਾ ਮੁੱਲ ਲਗਾਉਂਦੇ ਨੇ, ਲਾਸ਼ਾਂ ਤੇ ਰਾਜਨੀਤੀ ਕਰਦੇ ਨੇ? ਕਿਹਨੇ ਅਧਿਕਾਰ ਦਿੱਤਾ ਹੈ ਇਹਨਾਂ ਨੂੰ ਪੰਜਾਬੀਆਂ ਵਿੱਚ ਸ਼ਾਮਲ ਹੋ ਕੇ ਸਾਡੇ ਦੁੱਖਾਂ ਦਾ ਮਜ਼ਾਕ ਉਡਾਉਣ ਦਾ? ਯਾਦ ਹੈ ਨਾ ਤੁਹਾਨੂੰ ਕੇਜਰੀਵਾਲ ਜੀ ਨੇ ਕਿਸ ਤਰ੍ਹਾਂ ਅਖਲਾਕ ਦੀ ਮੌਤ ਦਾ ਤਮਾਸ਼ਾ ਬਣਾਇਆ ਸੀ? ਯਾਦ ਹੈ ਨਾ ਤੁਹਾਨੂੰ ਕਿਵੇਂ ਗਜੇਂਦਰ ਨਾਮ ਦਾ ਕਿਸਾਨ ਫਾਂਸੀ ਤੇ ਝੁੱਲ ਗਿਆ ਸੀ? ਯਾਦ ਹੈ ਨਾ ਤੁਹਾਨੂੰ ਕਿਵੇਂ ਸਾਬਕਾ ਸੈਨਿਕ ਦੀ ਮੌਤ ਤੇ ਕੇਜਰੀਵਾਲ ਨੇ ਸਿਆਸਤ ਦੀਆਂ ਰੋਟੀਆਂ ਸੇਕੀਆਂ ਸਨ? ਕਿਵੇਂ ਭੁੱਲ ਸਕਦੇ ਹੋ ਤੁਸੀਂ ਭਗਵੰਤ ਮਾਨ ਨੂੰ, ਜਿਨ੍ਹਾਂ ਨੇ ਪੰਜਾਬ ਦੇ ਸਪੂਤ ਦੀ ਮੌਤ ਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਧੱਕੇ ਮਾਰ ਕੇ ਉਹਨਾਂ ਨੂੰ ਉੱਥੋਂ ਭਜਾਇਆ ਗਿਆ? ਪੰਜਾਬ ਦੀਆਂ ਗਲੀਆਂ ਗਰਦਿਸ਼ ਵਿੱਚ ਨਾ ਪੈਣ, ਪੰਜਾਬ ਦੇ ਲੋਕਾਂ ਦਾ ਮੋਮ ਵਰਗਾ ਦਿਲ ਪੱਥਰ ਨਾ ਹੋ ਜਾਵੇ, ਮੌਤ ਤੇ ਫਿਰ ਕੋਈ ਹੱਸੇ ਨਾ, ਮੌਤ ਤੇ ਮਜ਼ਾਕ ਨਾ ਬਣਾਏ ਜਾਣ। ਇਸ ਲਈ ਬਹੁਤ ਜ਼ਰੂਰੀ ਹੈ ਕਿ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ ਜਾਵੇ ਤੇ ਇਨਸਾਨੀਅਤ ਨੂੰ ਜ਼ਿੰਦਾ ਰੱਖਣ ਲਈ ਇਨਸਾਨਾਂ ਵਾਂਗ ਰਹਿਣਾ ਪੈਂਦਾ ਹੈ, Aam Aadmi Party ਦੀ ਤਰ੍ਹਾਂ ਨਹੀਂ। ਭਾਈਚਾਰਾ, ਪ੍ਰੇਮ ਭਾਵ ਬਣਾ ਕੇ ਰੱਖਣ ਦੇ ਲਈ ਤੇ ਲਾਸ਼ਾਂ ਤੇ ਸਿਆਸਤ ਕਰਨ ਵਾਲਿਆਂ ਨੂੰ ਪੰਜਾਬ ਤੋਂ ਬਾਹਰ ਦਾ ਰਸਤਾ ਦਿਖਾਉਣਾ ਬਹੁਤ ਜ਼ਰੂਰੀ ਹੈ ਪੰਜਾਬੀਓ।